ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋ? ਤੇ ਆਜੋ ਹੁਣ ਤੁਹਾਨੂੰ ਦਰਸ਼ਨ ਕਰਵਾਉਂਦੇ ਆਂਗੇ। ਆਨੰਦਪੁਰ ਸਾਹਿਬ ਪਹੁੰਚੇ ਸੀਗੇ ਇੱਥੇ ਮੱਥਾ ਟੇਕਣ, ਤੇ ਚਲੋ ਫਿਰ ਆਜੋ ਕਰਦੇ ਆਂਗੇ ਵੀਡੀਓ ਸ਼ੁਰੂ। ਸਾਹਮਣੇ ਦੇਖੋ ਜੀ, ਸ਼੍ਰੀ ਆਨੰਦਪੁਰ ਸਾਹਿਬ ਜੀ ਦਾ ਗੁਰਦੁਆਰਾ ਸਾਹਿਬ, ਬਹੁਤ ਸ਼ਾਨਦਾਰ, ਤੇ ਬਣੇ ਰਹੋ ਵੀਡੀਓ ਦੇ ਨਾਲ। ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਗੁਰਦੁਆਰਾ ਸ੍ਰੀ ਕੇਸਗੜ੍ਹ ਸਾਹਿਬ ਆਨੰਦਪੁਰ ਸਾਹਿਬ ਜੀ ਦੇ। ਇਧਰੋਂ ਕੜਾਹ ਪ੍ਰਸ਼ਾਦ ਦੀ ਪਰਚੀ ਤੁਸੀਂ ਲੈ ਸਕਦੇ ਹੋ ਇਧਰੋਂ ਵੀ। ਆਜੋ ਜੀ, ਆਪਾਂ ਚੱਲਦੇ ਹਾਂ ਅੰਦਰ ਤੇ ਕਰਦੇ ਹਾਂ ਦਰਸ਼ਨ। ਬਹੁਤ ਸੋਹਣਾ ਦਰਬਾਰ ਬਣਾਇਆ ਹੈ ਜੀ।
ਜਾ ਕੋ ਦਸ ਹਰ ਰਸ ਹੈ ਆਇਓ।
ਬਾਬਾ ਬੁੱਢਣ ਸ਼ਾਹ ਜੀ ਪਹੁੰਚ ਗਏ ਸੀਗੇ ਤੇ ਕਰੋ ਦਰਸ਼ਨ ਬਾਬਾ ਜੀ ਦੇ।
ਬੱਕਰੀਆਂ ਜੰਗਲਾਂ ਵਿੱਚ ਲਾ ਕੇ ਆਇਆ ਕਰਦੇ ਸਨ ਤੇ ਬਾਬਾ ਜੀ ਦੀਆਂ ਦੋਵੇਂ ਬੱਕਰੀਆਂ ਦਸ ਤੇ ਅੰਦਰ ਦਾਨ ਗਏ। ਇਹਨਾਂ ਬੱਕਰੀਆਂ ਦਾ ਦੁੱਧ ਦਹੀਂ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਵਾਸਤੇ ਤੇ ਸਾਲ
ਇੱਧਰ ਬਾਬਾ ਜੀ ਦੀਆਂ ਬੱਕਰੀਆਂ ਨੇ ਜੀ, ਦਰਸ਼ਨ ਕਰ ਲਓ।
ਉਧਰ ਛੇਵੇਂ ਪਾਤਸ਼ਾਹ ਨੇ ਛਕਿਆ। ਦੁੱਧ ਛਕਣ ਤੋਂ ਬਾਅਦ ਸ੍ਰੀ ਆਨੰਦਪੁਰ ਸਾਹਿਬ ਦੇ ਲਾਗੇ ਪਿੰਡ ਜੰਡੋਲੀ ਸਥਾਨ ਤੇ ਇੱਕ ਜੱਤਾ ਬ੍ਰਾਹਮਣੀ ਮਾਈ ਦੀ ਮਰੀ ਪਈ ਗਊ ਨੂੰ ਨਿੱਤ ਦੇ ਛਿੱਟੇ ਨਾਲ ਉੱਚੇ ਜਲ ਦੇ ਛਿੱਟੇ ਦੇ ਕੇ ਬਾਬਾ ਗੁਰਦਿੱਤਾ ਜੀ।
ਸ਼ੇਰ ਹੈ ਜੀ ਬਾਬਾ ਜੀ ਦਾ। ਤੇ ਇੱਧਰ ਦੁਕਾਨਾਂ ਲੱਗੀਆਂ ਨੇਗੀਆਂ। ਬਾਬਾ ਬੁੱਢਣ ਸ਼ਾਹ ਜੀ ਦਰਗਾਹ ਹੈ ਇੱਧਰਲੇ ਪਾਸੇ। ਸਾਰੇ ਪਹਾੜ ਦੇਖੋ ਬਿਲਕੁਲ ਸੁੱਕੇ ਪਏ ਨੇ, ਕਿਤੇ ਕੋਈ ਬਾਰਿਸ਼ ਨਹੀਂ, ਕਿਤੇ ਕੋਈ ਮੀਂਹ ਨਹੀਂ, ਕੁਛ ਨਹੀਂ ਹੈਗਾ। ਇੱਥੇ ਲੋਕ ਨੇ ਜਿਹੜੇ ਵੈਸੇ ਡਰਾਈ ਜਾ ਰਹੇ ਨੇਗੇ ਵੀ ਇੱਦਾਂ ਕਰਕੇ ਉੱਥੇ ਇੰਨੀ ਬਾਰਿਸ਼ ਹੋ ਰਹੀ ਹੈ ਜੀ, ਜੇ ਆ ਜੀ, ਉਹ ਆ ਜੀ। ਉੱਥੇ ਕੁਛ ਨਹੀਂ ਵੀਰੇ, ਜਦੋਂ ਮਰਜ਼ੀ ਆ ਜਾਓ, ਕਦੋਂ ਮਰਜ਼ੀ ਜਾਓ। ਆਹ ਦੇਖੋ ਸਾਹਮਣੇ ਤੁਹਾਨੂੰ ਜਿਹੜਾ ਦਿਖਾ ਰਹੇ ਹੈਗੇ, ਇਹ ਪਹਾੜ ਨੈਣਾ ਦੇਵੀ ਮਾਤਾ ਵਾਲਾ ਗਾ।
ਅਤੇ ਤੁਸੀਂ ਦੇਖ ਸਕਦੇ ਹੋ ਕੋਈ ਕਿਸੇ ਤਰ੍ਹਾਂ ਦੀ ਬਾਰਿਸ਼ ਨਹੀਂ, ਕੋਈ ਕੁਛ ਨਹੀਂ। ਅਸੀਂ ਵੀ ਜਾ ਕੇ ਪੂਰਾ ਗਰਮੀ ਗਰਮੀ ਬਹੁਤ ਔਖੇ ਮੱਥਾ ਟੇਕਿਆ, ਸਾਨੂੰ ਪਤਾ ਕਿਉਂਕਿ ਇਕੱਠ ਬੜਾ ਸੀਗਾ, ਸੰਗਤ ਦੀ ਜਿਹੜੀ ਬਹੁਤ ਜ਼ਿਆਦਾ ਆਈ ਹੋਈ ਸੀਗੀ ਉੱਥੇ, ਅਤੇ ਉਹਦੇ ਕਰਕੇ ਥੋੜ੍ਹਾ ਜਿਹਾ। ਬਾਕੀ ਜਦੋਂ ਮਰਜ਼ੀ ਆ ਜਾਓ ਵੀਰੇ, ਘੁੰਮਣ ਫਿਰਨ ਜਾਓ, ਕੋਈ ਬਾਰਿਸ਼ ਨਹੀਂ, ਕੋਈ ਮੀਂਹ ਨਹੀਂ, ਕੱਖ ਨਹੀਂ ਹੈਗਾ ਉੱਥੇ। ਤੁਸੀਂ ਜਦੋਂ ਮਰਜ਼ੀ ਆਓ, ਜਦੋਂ ਮਰਜ਼ੀ ਜਾਓ। ਤੁਸੀਂ ਦੇਖ ਸਕਦੇ ਹੋ ਤੁਹਾਡੇ ਸਾਹਮਣੇ, ਤੁਹਾਨੂੰ ਬਿਲਕੁਲ ਅਸੀਂ ਡਰੋਨ ਦੇ ਨਾਲ ਵੀ ਦਿਖਾਇਆ ਹੈਗਾ, ਕੋਈ ਮੀਂਹ ਨਹੀਂ, ਕੋਈ ਬੱਦਲ ਤੱਕ ਨਹੀਂ ਹੈਗਾ ਉੱਪਰ ਕੋਈ ਵੀ। ਤੁਸੀਂ ਦੇਖ ਸਕਦੇ ਹੋਗੇ, ਲੋਕਾਂ ਦੇ ਪਿੱਛੇ ਨਾ ਲੱਗੋ ਵੀ ਉੱਥੇ ਬਾਰਿਸ਼ ਆ ਜਾਂ ਮੀਂਹ ਆ, ਕੁਛ ਨਹੀਂ ਹੈਗਾ। ਤੁਸੀਂ ਦੇਖ ਸਕਦੇ ਹੋਗੇ, ਅਸੀਂ ਪੂਰੀ ਤਰ੍ਹਾਂ ਤੁਹਾਨੂੰ ਵੀਡੀਓ ਦਿਖਾਈ ਹੈਗੀ ਪਹਾੜਾਂ ਦੀ, ਇੱਕ ਵੀ ਕਿਤੇ ਵੀ ਇੱਕ ਬੱਦਲ ਵੀ ਨਹੀਂ ਉੱਪਰ ਹੈਗਾ। ਮੀਂਹ ਦੀ ਗੱਲ ਤਾਂ ਬਹੁਤ ਦੂਰ ਦੀ ਆ। ਅਤੇ ਚਲੋ ਠੀਕ ਆ ਵੀਰੇ, ਬਾਕੀ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਤਾਂ ਹੋਰ ਵੀ ਲੋਕਾਂ ਤੱਕ ਜਿਹੜੀ ਵੀਡੀਓ ਪਹੁੰਚ ਸਕੇ। ਇਹ ਜਿਹੜੇ ਤੁਸੀਂ ਪਹਾੜ ਦੇਖ ਰਹੇ ਹੋਗੇ, ਮਾਤਾ ਨੈਣਾ ਦੇਵੀ ਦੇ ਪਹਾੜ ਨੇਗੇ, ਬਿਲਕੁਲ ਸੁੱਕੇ ਰੁੱਖੇ ਪਹਾੜ ਨੇਗੇ, ਕੋਈ ਕਿਸੇ ਤਰ੍ਹਾਂ ਦਾ ਬਾਰਿਸ਼ ਨਹੀਂ, ਕੋਈ ਮੀਂਹ ਨਹੀਂ, ਕੁਛ ਨਹੀਂ। ਚਾਲਾ ਬਹੁਤ ਸੋਹਣਾ ਚੱਲ ਰਿਹਾ ਹੈਗਾ ਅਤੇ ਆ ਜਾਓ ਤੁਸੀਂ ਵੀ ਮੱਥਾ ਟੇਕ ਲਓ ਆ ਕੇ।